ਤੇ ਚੱਲਦੇ ਆਪਾਂ ਇਸ ਟਰੈਕਟਰ ਦਾ ਡੀਜ਼ਲ ਪੰਪ ਐਂਡ ਨੋਜ਼ਲਾਂ ਦੀ ਸੈਟਿੰਗ ਕਰਾਉਣ। ਦੇਖੋ, ਆਪਾਂ ਡੀਜ਼ਲ ਪੰਪ ਦਿੱਤਾ ਉਤਾਰ ਤੇ ਨੋਜ਼ਲਾਂ ਆਪਾਂ ਖੋਲਦੇ ਹਾਂ ਇਸ ਟਰੈਕਟਰ ਆ ਗਈਆਂ ਸੱਜਣੋ, ਤੇ ਬਾਕੀ ਇਹਨਾਂ ਦਾ ਵੀ ਪ੍ਰੈਸ਼ਰ ਵਗੈਰਾ ਚੈੱਕਅਪ ਕਰਾਉਂਦੇ ਆ ਬਾਈ ਤੋਂ। ਤੇ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਜੀ ਤੁਹਾਡਾ?
ਦੋਦਾ ਪਿੰਡ ਹੈ ਜੀ।
ਤੇ ਸੋ ਆਪਾਂ ਇਸ ਟਰੈਕਟਰ ਦੇ ਜੈਕ ਵਗੈਰਾ ਕੱਢਤੇ ਨੇ। ਹਾਂਜੀ ਮਿਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ GNT BARGARI ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਤੇ ਲਓ ਮਿੱਤਰੋ, ਅੱਜ ਆਪਾਂ ਆਏ ਸੀ ਖੇਤ। ਚਲੋ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਵਰਕਸ਼ਾਪ ਤੇ। ਤੇ ਵਰਕਸ਼ਾਪ ਤੇ ਆਪਣਾ ਜੋ Jhon deere tractor ਆਪਣਾ ਕੌਣੀ ਤੋਂ ਆਇਆ ਹੈਗਾ ਭਰਾ ਦਾ, ਤੇ ਸੋ ਆਪਣਾ ਉਸ ਟਰੈਕਟਰ ਦਾ ਕੰਮ ਚੱਲੀ ਜਾਂਦਾਗਾ। ਤੇ ਚਲੋ ਮਿੱਤਰੋ, ਚੱਲ ਕੇ ਵਰਕਸ਼ਾਪ ਤੇ ਦਿਖਾਉਂਦੇ ਹਾਂ ਤੁਹਾਨੂੰ ਉਹਦਾ ਸਾਰਾ ਸਿਸਟਮ, ਤੇ ਕਰਦੇ ਹਾਂ ਅੱਜ ਆਪਾਂ ਡੀਜ਼ਲ ਪੰਪ ਵਗੈਰਾ ਦੀ ਫਿਟਿੰਗ। ਤੇ ਚਲੋ ਚੱਲਦੇ ਹਾਂ ਵਰਕਸ਼ਾਪ ਤੇ। ਲਓ ਸੱਜਣੋ, ਖੇਤੋਂ ਆ ਗਏ ਸੀ ਆਪਾਂ ਘਰ ਤੇ ਘਰੋਂ ਆ ਗਏ ਵਰਕਸ਼ਾਪ ਤੇ। ਤੇ ਵਰਕਸ਼ਾਪ ਤੇ ਆ ਕੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਜੋ Jhon deere tractor ਆਪਾਂ ਕੌਣੀ ਤੋਂ ਤਿਆਰ ਕਰ ਰਹੇ ਹਾਂ। ਤੇ ਚੱਲਦੇ ਹਾਂ ਆਪਾਂ ਇਸ ਟਰੈਕਟਰ ਦਾ ਡੀਜ਼ਲ ਪੰਪ ਐਂਡ ਨੋਜ਼ਲਾਂ ਦੀ ਸੈਟਿੰਗ ਕਰਾਉਣ ਡੀਜ਼ਲ ਪੰਪ ਸ਼ਾਪ ਤੇ। ਤੇ ਸੋ ਸਾਰੇ ਸੱਜਣ ਭਰਾ ਜੁੜੇ ਰਹਿਣ ਤੇ ਬਾਕੀ ਦਿਖਾਉਂਦੇ ਹਾਂ ਤੁਹਾਨੂੰ ਉੱਥੇ ਕੀ ਕੀ ਸੈਟਿੰਗ ਕਰਦਾ ਭਰਾ ਇਹਦੀ ਤੇ ਕੀ ਗੱਲਬਾਤ ਆ। ਤੇ ਕਰਦੇ ਆਪਾਂ ਕੈਮਰਾ ਦੂਜੋਂ, ਤੇ ਕਰਕੇ ਕੈਮਰਾ ਦੂਜੋ ਤੇ ਤੁਹਾਨੂੰ ਦਿਖਾਉਂਦੇ ਆ ਕੀ ਕੀ ਆਪਾਂ ਕੰਮ ਕੰਪਲੀਟ ਕਰਤਾ। ਲਓ ਚੱਕੋ, ਦੇਖੋ ਆਪਾਂ ਡੀਜ਼ਲ ਪੰਪ ਦਿੱਤਾ ਉਤਾਰ ਤੇ ਨੋਜ਼ਲਾਂ ਆਪਾਂ ਖੋਲਦੇ ਹਾਂ ਇਸ ਟਰੈਕਟਰ ਦੀਆਂ। ਨੋਜ਼ਲਾਂ ਵਗੈਰਾ ਖੋਲ ਕੇ ਤੇ ਅੱਜ ਕਰਾਂਗੇ ਆਪਾਂ ਇਹਦਾ ਡੀਜ਼ਲ ਪੰਪ ਵਗੈਰਾ ਫਿੱਟ ਤੇ ਟਰਬੋ ਵਗੈਰਾ ਦੀ ਫਿਟਿੰਗ। ਟਰਬੋ ਵਗੈਰਾ ਕਰਕੇ ਫਿੱਟ ਤੇ ਕਰਾਂਗੇ ਸਟਾਰਟ ਅੱਜ ਟਰੈਕਟਰ ਤੇ, ਤੁਹਾਨੂੰ ਸਾਊਂਡ ਕੁਆਲਿਟੀ ਚੈੱਕਅਪ ਕਰਵਾਵਾਂਗੇ। ਤੇ ਹੋ ਸਕਦਾ ਆਪਾਂ ਇਸ ਵਲੌਗ ਦੇ ਵਿੱਚ ਅੱਜ ਇਹਦਾ ਟੈਸਟ ਡਰਾਈਵ ਲਈਏ, ਕਿਉਂਕਿ ਦਿਨ ਬਹੁਤ ਵੱਡਾ ਤੇ ਕੰਮ ਆਪਾਂ ਆਪਣਾ ਚੱਲੀ ਜਾਂਦਾਗਾ, ਤੁਹਾਨੂੰ ਪਤਾ ਹੀ ਆ। ਤੇ ਕਰਦੇ ਹਾਂ ਵਰਕ ਦੀ ਸ਼ੁਰੂਆਤ, ਤੇ ਫਿਰ ਇਸ ਤੋਂ ਬਾਅਦ ਇਹਦਾ ਕੰਮ ਕੰਪਲੀਟ ਕਰਕੇ ਤੇ ਆਪਣੇ ਜੋ ਨੋਇਡਾ ਤੋਂ ਸੋਨਾਲੀਕਾ ਟਰੈਕਟਰ ਆਇਆਗਾ, ਸੋ ਆਪਣੇ ਉਹਦੇ ਵੀ ਨਟ ਬੋਲਟ ਆ ਗਏ ਨੇ ਤੇ ਉਹਦੇ ਵੀ ਮਡਗਾਰਡ ਵਗੈਰਾ ਕਸਾਂਗੇ। ਤੇ ਇੱਧਰ ਆਪਣਾ ਅਰਜੁਨ ਟਰੈਕਟਰ ਜੋ ਆਪਣੇ ਕੋਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ, ਸੋ ਅੱਜ ਇਹਦਾ ਕੰਮ ਸਟਾਰਟ ਕਰ ਦਾਂਗੇ ਇਹਦਾ ਵੀ। ਕਿਉਂ ਕਹਿਣ ਦਾ ਮਤਲਬ ਅੱਜ ਸਾਰਾ ਪਾਰਟਸ ਵਗੈਰਾ ਸਾਰਾ ਐਨ ਚੰਗੀ ਤਰ੍ਹਾਂ ਵਾਸ਼ ਕਰਾਂਗੇ ਆਪਾਂ ਇਹਦਾ ਜਚਾ ਕੇ, ਤੇ ਇਹਦਾ ਵੀ ਕੰਮ ਆਪਾਂ ਜਲਦ ਹੀ ਇੱਕ ਦੋ ਦਿਨਾਂ ਦੇ ਵਿੱਚ ਕੰਪਲੀਟ ਕਰ ਦਿਆਂਗੇ। ਲਓ ਸੱਜਣੋ, ਇੱਧਰ ਆ ਗਏ ਸੀ ਡੀਜ਼ਲ ਪੰਪ ਸ਼ਾਪ ਤੇ ਆਪਾਂ ਡੀਜ਼ਲ ਪੰਪ ਲੈ ਕੇ Jhon deere tractor ਦਾ। ਤੇ ਸੋ ਆਪਾਂ ਇਸ ਟਰੈਕਟਰ ਤੇ ਕਰਾਵਾਂਗੇ ਸੈਟਿੰਗ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ ਜੀ। ਖੋਲਦਾ ਹੈ ਪੰਪ ਫਿਰ Jhon deere ਦਾ ਆਪਣੇ ਦਾ?
ਹਾਂਜੀ, ਖੋਲਦੇ ਖੋਲਦੇ।
ਖੋਲ ਦੇ, ਖੋਲ ਦੇ ਤੇ ਖੋਲ ਕੇ ਕਰਕੇ ਸੈਟਿੰਗ, ਕਿਉਂਕਿ ਬਾਈ ਨੇ ਨਾ ਪਹਿਲਾਂ ਮੋਡੀਫਾਈ ਕਰਵਾਇਆ ਸੀ, ਪਤਾ ਨਹੀਂ ਕਿੱਥੋਂ ਕਰਵਾਇਆ ਸੀ, ਆਪਾਂ ਨੂੰ ਨਹੀਂ ਪਤਾਗਾ। ਤੇ ਉਹ ਆਂਦੇ ਪਤਾ ਨਹੀਂ ਕਰਵਾ ਕੇ ਲਿਆਏ ਸੀ, ਪਰ ਲੇਕਿਨ ਉਹਦੀ ਖਿਚਾਈ ਨਹੀਂ ਉਵੇਂ ਬਣੀ ਸੀ ਇਹਦੀ। ਤੇ ਚਲੋ ਵੇਖਦੇ ਹਾਂ ਆਪਾਂ ਕਣੀ ਖੋਲ ਕੇ।
ਹਾਂਜੀ ਹਾਂਜੀ।
ਨੋਜ਼ਲਾਂ ਆਪਣੀਆਂ ਕਿੱਧਰ ਗਈਆਂ? ਨੋਜ਼ਲਾਂ ਨਾ ਆਹ ਨੋਜ਼ਲਾਂ ਆ ਗਈਆਂ ਸੱਜਣੋ। ਤੇ ਬਾਕੀ ਇਹਨਾਂ ਦਾ ਵੀ ਪ੍ਰੈਸ਼ਰ ਵਗੈਰਾ ਚੈੱਕਅਪ ਕਰਾਉਂਦੇ ਆ ਬਾਈ ਤੋਂ, ਕਿੰਨਾ ਕਾ ਕੀ ਗੱਲਬਾਤ ਆ, ਤੇ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਐਨ ਕਸਮ ਤੱਕ ਸਾਰਾ ਕੁਝ ਟਰਾਈ ਵਗੈਰਾ ਦਵਾਵਾਂਗੇ ਤੁਹਾਨੂੰ, ਫੇਰ ਹੀ ਪਤਾ ਲੱਗੂਗਾ, ਕਿਉਂਕਿ ਤਾਂ ਹੀ ਆਪਾਂ ਚਲਾ ਕੇ ਤੁਹਾਨੂੰ ਪਹਿਲਾਂ ਦਿਖਾਇਆ ਸੀ ਟਰੈਕਟਰ ਕਿੰਨਾ ਕੁ ਪਾਣੀ ਦੇ ਵਿੱਚ ਆ ਜਾਂ ਕਿੰਨੀ ਕੁ ਪਰਫਾਰਮੈਂਸ ਕਰਦਾ। ਤੇ ਹੁਣ ਉਸ ਤੋਂ ਬਾਅਦ ਕੰਮ ਕਰਨ ਤੋਂ ਬਾਅਦ ਦੇਖਾਂਗੇ ਵੀ ਕੰਮ ਕਰਨ ਤੋਂ ਬਾਅਦ ਫਰਕ ਟਰੈਕਟਰ 'ਚ ਕਿੰਨਾ ਕੁ ਪਿਆ ਜਾਂ ਨਹੀਂ ਪਿਆ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਬਾਕੀ ਸਾਰੇ ਪਾਰਟ ਜ਼ਰੂਰ ਦੇਖਿਓ ਆਪਣੇ। ਤੇ ਬਾਈ ਨੇ ਪਲੰਜਰ ਵਗੈਰਾ ਕੱਢ ਕੇ ਦੇਖ ਲਏ, ਤੇ ਪਲੰਜਰ ਵਗੈਰਾ ਦਾ ਨੰਬਰ ਕਿਸੇ ਦਾ ਹੋਰ ਪਾਇਆ ਵਾ ਆਪਣਾ। ਕਹਿਣ ਦਾ ਮਤਲਬ ਇਹਦੇ 'ਚ ਜੋ Jhon deere ਦਾ ਓਰੀਜਨਲ ਨੰਬਰ ਆਉਂਦਾ, ਉਹ ਟਰੈਕਟਰ ਦੇ ਵਿੱਚ ਪਲੰਜਰ ਨੰਬਰ ਨਹੀਂਗਾ। ਤੇ ਚਲੋ ਕੋਈ ਗੱਲ ਨਹੀਂ, ਪਲੰਜਰ ਆਪਣੇ ਸਹੀ ਚੱਲਣਗੇ, ਕਿਉਂਕਿ ਬਾਈ ਨੇ ਨਾ ਪਹਿਲਾਂ ਮੋਡੀਫਾਈ ਕਰਵਾਇਆ ਸੀ ਪੰਪ, ਪਤਾ ਨਹੀਂ ਕਿੱਥੋਂ ਕਰਵਾਇਆ ਸੀ, ਆਪਾਂ ਨੂੰ ਨਹੀਂ ਪਤਾਗਾ, ਪਰ ਲੇਕਿਨ ਉਹਨਾਂ ਨੇ ਜੋ ਪਲੰਜਰ ਨੰਬਰ ਇਹਦੇ Jhon deere ਦੇ ਕੱਢ ਕੇ ਤੇ ਹੋਰ ਫਿੱਟ ਕੀਤੇ ਆ ਪਾਵਰ ਵੱਧ ਵਾਲੇ। ਤੇ ਚਲੋ ਕੋਈ ਗੱਲ ਨਹੀਂ, ਪਲੰਜਰ ਆਪਣੇ ਬਿਲਕੁਲ ਸਹੀ ਚੱਲਣਗੇ। ਉਹ ਪਲੰਜਰ ਤਾਂ ਬਾਈ ਸਹੀ ਪਏ ਆ ਨਾ?
ਹਾਂ ਹਾਂ, ਪਲੰਜਰ ਸਹੀ ਪਏ ਆ।
ਵਾ ਕੋਈ ਨਹੀਂ, ਪਲੰਜਰ ਆਪਣੇ ਸਹੀ ਪਏ ਹੈਗੇ।
ਹਾਂ, ਇਹੀ ਚਲਾਵਾਂਗੇ।
ਤੇ ਅੱਛਾ ਠੀਕ ਹੈ, ਤੇ ਚਲੋ ਆਪਾਂ ਆਪਦਾ ਕੰਮ ਸ਼ੁਰੂ ਕਰਦੇ ਹਾਂ ਇਹਦਾ।
ਉਹਨਾਂ ਨੇ ਰਗੜ ਤੇ ਵੈਸੇ ਨੰਬਰ ਖਤਮ ਕਰਤਾ।
ਆ ਨੰਬਰ ਰਗੜ ਕੇ ਪਾਤੇ, ਕਹਿਣ ਦਾ ਮਤਲਬ ਕਿਸੇ ਨੂੰ ਪਤਾ ਨਾ ਚੱਲੇ, ਤੇ ਪਰ ਸਾਨੂੰ ਤਾਂ ਪਤਾ ਕਿਉਂਕਿ ਅਸੀਂ ਤਾਂ ਇਹ ਕੰਮ ਕਰ ਕਰ ਛੱਡਤਾਗਾ।
ਹਾਂ।
ਤੇ ਚਲੋ ਕੋਈ ਗੱਲ ਨਹੀਂ, ਸਾਨੂੰ ਤਾਂ ਪਤਾ ਲੱਗ ਹੀ ਜਾਂਦਾਗਾ ਵੀ ਇਹ ਚੀਜ਼ ਤੇ ਕਿਹੜਾ ਨੰਬਰ ਪਾਇਆ, ਕੀ ਹਿਸਾਬ ਕਿਤਾਬ ਆ। ਤੇ ਇਧਰ ਗਵਰਨਰ ਵਗੈਰਾ ਆਪਣਾ ਖੁੱਲ ਗਿਆਗਾ, ਤੇ ਚਲੋ ਕਰਾਂਗੇ ਆਪਾਂ ਗਵਰਨਰ ਵਗੈਰਾ ਦੀ ਫੁੱਲ ਮੋਡੀਫਿਕੇਸ਼ਨ। ਤੇ ਇਧਰ ਬਾਈ ਖੋਲਦਾ ਪੰਪ ਨੂੰ, ਕੇਮ ਵਗੈਰਾ ਵੀ ਕੱਢਦਾ ਬਾਹਰ, ਤੇ ਸਾਰਾ ਸੈਟਿੰਗ ਵਗੈਰਾ ਕਰਕੇ ਉਦੋਂ ਬਾਅਦ ਲਾਵਾਂਗੇ ਜੁਗਾੜ। ਤੇ ਇਹ ਤੋਂ ਬਾਅਦ ਇੱਕ ਆਹ ਟਾਪਾ ਵਗੈਰਾ ਆਪਾਂ ਨਵਾਂ ਲਾਉਣਾ ਇਹਦਾ, ਤੇ ਇਹ ਕਰਾਂਗੇ ਫਿਟਿੰਗ। ਲਓ ਵੀ ਬਾਈ ਕਰ ਰਿਹਾ ਪੰਪ ਨੂੰ ਫਿੱਟ, ਕੱਪ ਵਗੈਰਾ ਬਾਈ ਨੇ ਠੋਕ ਲਿਆ ਟਾਪੇ ਦੇ ਵਿੱਚ ਤੇ ਕਰਕੇ ਫਿੱਟ, ਤੇ ਮੁੜ ਕੇ ਕਰਦੇ ਨੇ ਮਸ਼ੀਨ ਤੇ ਟੈਸਟ।
ਹਾਂਜੀ, ਜੋ ਆਪਣਾ ਬਾਈ ਕੋਲ ਮੈਂ ਬੈਠਾ ਸੀ ਤੇ ਬਾਈ ਜੀ ਆਪਣੇ ਆਏ ਸੀ, ਆਪਣੀ ਵੀਡੀਓ ਵਗੈਰਾ ਦੇਖਦੇ ਆ ਸਬਸਕ੍ਰਾਈਬਰ ਭਰਾ, ਜੋ ਪੰਪ ਲੈ ਕੇ ਆਏ ਨੇ, ਬਾਕੀ ਗੱਲਬਾਤ ਕਰਾਉਣਾ ਤੁਹਾਨੂੰ। ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਜੀ ਤੁਹਾਡਾ?
ਦੋਦਾ ਪਿੰਡ ਹੈ ਜੀ।
ਅੱਛਾ ਜੀ, ਬਾਈ ਜੀ ਨਾਲ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਦੁਬਾਰਾ ਬੋਲਿਓ, ਕਿਹੜਾ ਪਿੰਡ ਆ ਜੀ?
ਦੋਦਾ ਜੀ।
ਅੱਛਾ, ਦੋਦਾ ਜੀ, ਦੋਦਾ। ਕਿਹੜੇ ਟਰੈਕਟਰ ਦਾ ਤੁਸੀਂ ਅੱਜ ਡੀਜ਼ਲ ਪੰਪ ਲੈ ਕੇ ਆਏ ਹੋ ਬਾਈ ਕੋਲੇ?
ਸ਼ਿਵਰਾਜ ਹੈ ਜੀ 855।
ਅੱਛਾ ਜੀ, ਤੇ ਉਦਾਂ ਹੀ ਚੈੱਕਅਪ ਕਰਵਾਉਣਾ, ਕੋਈ ਪ੍ਰੋਬਲਮ ਆ ਟਰੈਕਟਰ ਦੇ ਵਿੱਚ ਤੁਹਾਡੇ?
ਹਾਂ, ਮੋਡੀਫਾਈ ਕਰਾਉਣਾ ਜੀ ਪੰਪ ਨੂੰ।
ਅੱਛਾ, ਥੋੜੀ ਪਾਵਰ ਅਪ ਕਰਨੀ ਹੈਗੀ।
ਹਾਂਜੀ ਹਾਂ।
ਤੇ ਕਿਹੜਾ ਮਾਡਲ ਆ ਟਰੈਕਟਰ ਇਹ?
12 ਜੀ।
ਅੱਛਾ, ਤੇ ਕਿਹੜੇ ਕਿਹੜੇ ਇੰਪਲੀਮੈਂਟਰ ਤੇ ਚੱਲਦਾ ਆਪਣਾ ਇਹ?
ਖੇਤੀ ਦਾ ਕੰਮ ਹੀ ਕਰਦੇ ਜੀ।
ਜੀ, ਖੇਤੀ ਦੇ ਵਿੱਚ ਮਤਲਬ ਰੋਟਾਵੇਟਰ, ਕਲਟੀਵੇਟਰ, ਤੂੜੀ ਰੀਪਰ?
ਹਾਂ, ਹਾਂਜੀ ਹਾਂ। ਹਾਂਜੀ, ਨਹੀਂ ਤੂੜੀ ਰੀਪਰ ਨਹੀਂ, ਵਾਹੀ ਦਾ ਹੀ ਕਰਦੇ ਜੀ ਜ਼ਿਆਦਾ।
ਅੱਛਾ, ਕੰਪਿਊਟਰ ਖਰਾਬ ਹੀ ਨਹੀਂ ਚਲਾਉਂਦੇ?
ਹਾਂ, ਨਹੀਂ ਜੀ ਨਹੀਂ, ਬਸ ਖੇਤੀ ਦਾ ਆਪਦੇ ਹੀ।
ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਬਾਕੀ ਵੀਡੀਓ ਵਗੈਰਾ ਆਪਣੀ ਵੇਨੇ ਫੁੱਲ ਬਾਈ?
ਹਾਂਜੀ ਹਾਂ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ ਦਾ ਫਿਰ ਨੰਬਰ ਵੀਡੀਓ ਤੋਂ ਲਿਆ ਸੀਗਾ ਫਿਰ?
ਹਾਂਜੀ, ਵੀਡੀਓ ਤੋਂ ਲਿਆ ਜੀ ਨੰਬਰ, ਤੁਸੀਂ ਵੀਡੀਓ ਪਾਈ ਸੀ ਜਿਹੜੀ, ਉਹ ਤੋਂ ਲਿਆ।
ਓਕੇ, ਹਾਂਜੀ ਹਾਂਜੀ ਹਾਂਜੀ, ਓਕੇ ਜੀ, ਓਕੇ। ਤੇ ਧੰਨਵਾਦ ਬਾਈ ਜੀ, ਜੀ ਆਇਆਂ ਨੂੰ ਤੁਹਾਡਾ।
ਠੀਕ ਹੈ।
ਤੇ ਇੱਧਰ ਆਪਣਾ ਸੱਜਣੋ ਜੋ Jhon deere ਦਾ ਪੰਪ ਆਪਾਂ ਫਿਟਿੰਗ ਕਰਾ ਰਹੇ ਹਾਂ ਭਰਾ ਤੋਂ, ਤੇ ਆ ਤੁਸੀਂ ਦੇਖ ਸਕਦੇ ਹੋ। ਬਾਕੀ ਆਪਣੀ ਕੇਮ ਵਗੈਰਾ ਫਿੱਟ ਹੋ ਗਈ ਆ, ਤੇ ਕਰਵਾ ਕੇ ਇਧਰੋਂ ਸੈਟਿੰਗ, ਤੇ ਫਿਰ ਇਸ ਤੋਂ ਬਾਅਦ ਚੱਲਦੇ ਆ ਵਰਕਸ਼ਾਪ ਤੇ। ਤੇ ਕੱਲਾ ਆਪਣਾ ਹੁਣ ਇਸ ਤੋਂ ਬਾਅਦ ਕੱਲਾ ਮਸ਼ੀਨ ਤੇ ਟੈਸਟ ਡਰਾਈਵ ਰਹਿ ਗਿਆ ਤੇ ਗਵਰਨਰ ਦੀ ਸੈਟਿੰਗ ਰਹਿ ਗਈ ਕਰਨ ਵਾਲੀ। ਲਓ ਸੱਜਣੋ, ਜੋ ਆਪਾਂ ਨੋਜ਼ਲਾਂ ਕਰਵਾ ਲਏ ਸੀਗੇ, ਕਿਉਂਕਿ ਨੋਜ਼ਲਾਂ ਦੇ ਵਿੱਚ ਵੀ ਫਾਲਟ ਸੀਗਾ ਟਰੈਕਟਰ ਦੇ, ਤੇ ਹੁਣ ਇਸ ਤੋਂ ਬਾਅਦ ਕੱਸ ਕੇ ਨੋਜ਼ਲਾਂ ਆਪਾਂ ਤੇ ਕਰਾਂਗੇ ਉਹਤੋਂ ਬਾਅਦ ਡੀਜ਼ਲ ਪੰਪ ਫਿੱਟ, ਤੇ ਉਸ ਤੋਂ ਬਾਅਦ ਕਰਾਂਗੇ ਟਰਬੋ ਨਵੇਂ ਦੀ ਫਿਟਿੰਗ। ਤੇ ਮੋਬਾਈਲ ਲਾ ਦਈਏ ਕੇਰਾਂ ਚਾਰਜਿੰਗ ਆਪਾਂ। ਲਓ ਵੀ ਮਿੱਤਰੋ, ਜੋ ਆਪਾਂ ਖੇਤ ਆ ਗਏ ਸੀਗੇ ਟਰੈਕਟਰ ਲੈ ਕੇ, ਤੇ ਸੋ ਆਪਾਂ ਇਸ ਟਰੈਕਟਰ ਦੇ ਜੈਕ ਵਗੈਰਾ ਕੱਢਤੇ ਨੇ, ਆ ਤੁਸੀਂ ਦੇਖ ਸਕਦੇ ਹੋ। ਲੈਫਟ ਵਗੈਰਾ ਦਾ ਕੰਡਕਸ਼ਨ ਹੀ ਕੱਟਤਾ ਆਪਾਂ ਦਾ, ਠੀਕ ਆ। ਚਲੋ ਇੱਥੇ ਦੇਖਦੇ ਹਾਂ ਆਪਾਂ ਟਰੈਕਟਰ ਗੇੜਾ ਦਿੰਦਾ ਜਾਂ ਨਹੀਂ ਦਿੰਦਾ ਤੇ ਕੀ ਗੱਲਬਾਤ ਆ। ਤੇ ਜੈਕ ਆਪਾਂ ਤੁਸੀਂ ਦੇਖ ਸਕਦੇ ਹੋ ਕੱਢ ਕੇ ਆਪਾਂ ਜਗ੍ਹਾ ਤੇ ਰੱਖਤੇ, ਆ ਦੇਖੋ। ਤੇ ਚਲੋ ਤੁਹਾਨੂੰ ਦਿਖਾਉਣਾ ਵੀਡੀਓ ਜੈਕ ਕੱਢ ਕੇ ਟਰੈਕਟਰ ਦਾ ਟਰਾਇਲ ਲੈ ਕੇ ਦੂਜੇ ਬੀ ਦੇ ਵਿੱਚ। ਲਓ ਜੀ, ਆ ਜਾ। ਚਲੋ ਮਿੱਤਰੋ, ਕਰਦੇ ਆਪਾਂ ਇਹਦਾ 2000 RPM tractor ਦਾ। ਇੱਧਰ ਪਾਉਂਦੇ ਆਪਾਂ ਗੇਅਰ ਵੀ, ਇਧਰੋਂ ਆਪਣਾ ਆ ਗਿਆ ਪਹਿਲਾ, ਆ ਗਿਆ ਦੂਜਾ, ਦੂਜਾ ਬੀ। ਲਿੰਕਾਂ ਦਾ ਆਪਾਂ ਕਨੈਕਸ਼ਨ ਦਿੱਤਾ ਕੱਟ, ਦਿਖਾਉਣਾ ਤੁਹਾਨੂੰ।
ਲਓ ਸੱਜਣੋ, ਤੁਹਾਨੂੰ ਇੱਥੇ ਵਿਖਾਉਣਾ 2000 RPM ਕਰਕੇ। ਆ ਦੇਖੋ ਕਿੰਨੇ ਟਰੈਕਟਰ RPM ਤੋੜਦਾ ਹੈਗਾ। ਠੀਕ ਹੈ, ਇਧਰੋਂ ਆਪਣੇ ਜੈਕ ਕੱਢੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਇੱਥੇ ਕਲੱਚ ਛੱਡਦੇ ਆਪਾਂ, ਇੱਧਰ ਗੇਅਰ ਪਾ ਲਿਆ ਆਪਾਂ, ਦੂਜਾ B, ਇੱਧਰ ਦੂਜਾ A। ਠੀਕ ਹੈ, ਇੱਧਰ ਟਰੈਕਟਰ ਆਪੇ ਤੁਰ ਪਿਆ। ਆ ਦੇਖੋ, ਕੋਈ ਸਮੋਕ ਨਹੀਂ ਟਰੈਕਟਰ ਦਾ, ਕੋਈ ਧੂੰਆਂ ਨਹੀਂ। ਜੈਕ ਇੱਥੇ ਕੱਢੇ ਹੋਏ ਟਰੈਕਟਰ ਦੇ।